ਗੁਰੂ ਦਾ ਰੂਪ ਜਾਣੋ, ਪ੍ਰੇਮ ਕਰੋ ਤੇ ਮੁਕਤ ਕਰਾ ਦੇਗੀ। ਸੁਬਹ ਉੱਠ ਕੇ ਇਸ ਦਾ ਦਰਸ਼ ਕਰੀਏ, ਡਰ ਜਮਾਂ ਦਾ ਦੂਰ ਹਟਾ ਦੇਗੀ। ਪੜਨ ਸੁਣਨ ਵਾਲੇ ਸਭੇ ਯਾਦ ਰੱਖੋ, ਬਾਣੀ ਵਿੱਚ ਬੈਕੁੰਠ ਪਹੁੰਚਾ ਦੇਗੀ। ਬੜੇ ਰੰਗ ਨਿਆਰੇ ਨੇ ਬਾਣੀ ਦੇ ਖਾਲਸਾ ਜੀ, ਪੌੜੀ ਹੋਏ ਕੇ ਤੋੜ ਚੜਾ ਦੇਗੀ, ਪੌੜੀ ਹੋਏ ਕੇ ਤੋੜ ਚੜਾ ਦੇਗੀ।
ਨੇਕ ਅਮਲ ਇਨਸਾਨ ਨੂੰ ਪਾਰ ਕਰਦੇ, ਬਦੀਆਂ ਕਰਨ ਤੇ ਲਾਹਣਤਾਂ ਪੈਂਦੀਆਂ ਨੇ। ਚਿੱਟੇ ਕੱਪੜੇ ਨੂੰ ਜਿੱਥੇ ਦਾਗ ਪੈ ਜੇ, ਉੱਥੇ ਉੱਡ ਕੇ ਮੱਖੀਆਂ ਬਹਿੰਦੀਆਂ ਨੇ। ਭਲੇ ਪੁਰਸ਼ਾਂ ਦਾ ਗਾਉਂਦੀ ਐ ਜਸ ਦੁਨੀਆ, ਫਿਟਕਾਂ ਬੁਰਿਆਂ ਨੂੰ ਪੈਂਦੀਆਂ ਰਹਿੰਦੀਆਂ ਨੇ। ਸੱਚੇ ਆਦਮੀ ਦਾ ਸਦਾ ਰੱਬ ਬੇਲੀ, ਕਲਾ ਝੂਠੇ ਦੀਆਂ ਅੰਤ ਨੂੰ ਢਹਿੰਦੀਆਂ ਨੇ। ਕਲਾ ਝੂਠੇ ਦੀਆਂ ਅੰਤ ਨੂੰ ਢਹਿੰਦੀਆਂ ਨੇ।
ਵਾਹਿਗੁਰੂ। ਕਿਰਪਾ ਪੰਜਵੇਂ ਗੁਰ ਦੀ ਸਾਰੀ, ਲੈ ਗਿਆ ਭਾਈ ਗੁਰਦਾਸ ਲਿਖਾਰੀ। ਬਾਨੋ ਸੇਵਾ ਕੀਤੀ ਪਾਰੀ, ਲਿਖਿਆ ਹੁਕਮ ਇਲਾਹੀ ਨੂੰ। ਸਿੱਖਾਂ ਅੰਮ੍ਰਿਤ ਵੇਲੇ ਪੜ੍ਹ ਲੈ ਤੂੰ ਬਾਣੀ ਦਰਗਾਹੀ ਨੂੰ, ਸਿੱਖਾਂ ਅੰਮ੍ਰਿਤ ਵੇਲੇ ਪੜ੍ਹ ਲੈ ਤੂੰ ਬਾਣੀ ਦਰਗਾਹੇ ਨੂੰ।
ਕੇ ਪਾਕ ਪਵਿੱਤਰ ਥਾਵਾਂ, ਰਚੀਆਂ ਦਾਤੇ ਨੇ ਰਚਨਾਵਾਂ, ਮਨ ਦੇ ਅੰਦਰ ਸ਼ੁਭ ਛਾਵਾਂ, ਪੈਰ ਪਿੱਛੇ ਪਰਤਾਉਣਾ ਨਹੀਂ। ਇੱਕੋ ਗੁਰੂ ਗ੍ਰੰਥ ਦੇ ਬਾਝੋਂ ਕਿਧਰੇ ਸੀਸ ਝੁਕਾਉਣਾ ਨਹੀਂ। ਇੱਕੋ ਗੁਰੂ ਗ੍ਰੰਥ ਦੇ ਬਾਝੋਂ ਕਿਧਰੇ ਸੀਸ ਝੁਕਾਉਣਾ ਨਹੀਂ।
ਕਿਰਪਾ ਪੰਜਵੇਂ ਗੁਰ ਦੀ ਸਾਰੀ, ਲੈ ਗਿਆ ਭਾਈ ਗੁਰਦਾਸ ਲਿਖਾਰੇ। ਬਾਨੋ ਸੇਵਾ ਕੀਤੀ ਪਾਰੀ, ਲਿਖਿਆ ਹੁਕਮ ਇਲਾਹੀ ਨੂੰ।
ਸਿੱਖਾ ਅੰਮ੍ਰਿਤ ਵੇਲੇ ਪੜ੍ਹ ਲੈ ਤੂੰ ਗੁਰਬਾਣੀ ਇਲਾਹੀ ਨੂੰ। ਸਿੱਖਾ ਅੰਮ੍ਰਿਤ ਵੇਲੇ ਪੜ੍ਹ ਲੈ ਤੂੰ ਬਾਣੀ ਦਰਗਾਹੇ ਨੂੰ।
ਲੱਭ ਕੇ ਪਾਕ ਪਵਿੱਤਰ ਥਾਵਾਂ, ਰਚੀਆਂ ਦਾਤੇ ਨੇ ਰਚਨਾਵਾਂ, ਮਨ ਦੇ ਅੰਦਰ ਸ਼ੋਭਾ ਛਾਵਾਂ, ਪੈਰ ਪਿਛੇ ਪਰਤਾਉਣਾ ਨਹੀਂ। ਇੱਕੋ ਗੁਰੂ ਗ੍ਰੰਥ ਦੇ ਬਾਝੋਂ ਕਿਧਰੇ ਸੀਸ ਝੁਕਾਉਣਾ ਨਹੀਂ। ਇੱਕੋ ਗੁਰੂ ਗ੍ਰੰਥ ਦੇ ਬਾਝੋਂ ਕਿਧਰੇ ਸੀਸ ਝੁਕਾਉਣਾ ਨਹੀਂ।
ਓ ਜਪਜੀ ਸਾਹਿਬ ਜਿਨ੍ਹਾਂ ਨੇ ਪੜ੍ਹਿਆ, ਜਪਜੀ ਸਾਹਿਬ ਜਿਨ੍ਹਾਂ ਨੇ ਪੜ੍ਹਿਆ, ਬੜਾ ਆਨੰਦ ਉਹਨਾਂ ਨੂੰ ਚੜ੍ਹਿਆ। ਆਲੂ ਵਾਂਗ ਦੇਗ ਵਿੱਚ ਕੜਿਆ, ਤੱਕਿਆ ਬੇਪਰਵਾਹੀ ਨੂੰ। ਸਿੱਖਾ ਅੰਮ੍ਰਿਤ ਵੇਲੇ ਪੜ੍ਹ ਲੈ ਤੂੰ ਬਾਣੀ ਦਰਗਾਹੀ ਨੂੰ। ਸਿੱਖਾ ਅੰਮ੍ਰਿਤ ਵੇਲੇ ਪੜ੍ਹ ਲੈ ਤੂੰ ਬਾਣੀ ਦਰਗਾਹੇ ਨੂੰ।
ਸਤਿਗੁਰ ਨਾਨਕ ਮੁਖੋਂ ਉਚਾਰੀ, ਸੁਣ ਕੇ ਢਹਿ ਗਏ ਵਲੀ ਕੰਧਾਰੀ। ਸੁਣ ਕੇ ਰਾਖਸ਼ ਜੂਨ ਸਵਾਰੀ, ਕਹਿੰਦੇ ਪਾਪ ਕਮਾਉਣਾ ਨਹੀਂ। ਇੱਕੋ ਗੁਰੂ ਗ੍ਰੰਥ ਦੇ ਬਾਝੋਂ ਕਿਧਰੇ ਸੀਸ ਝੁਕਾਉਣਾ ਨਹੀਂ। ਇੱਕੋ ਗੁਰੂ ਗ੍ਰੰਥ ਦੇ ਬਾਝੋਂ ਕਿਧਰੇ ਸੀਸ ਝੁਕਾਉਣਾ ਨਹੀਂ।
ਓ ਸੁਣ ਕੇ ਸੋਦਰ ਤਰ ਗਏ ਲੱਖਾਂ, ਜਾਨਾਂ ਪੈ ਗਈਆਂ ਵਿੱਚ ਉਹ ਕੱਖਾਂ। ਸਿੱਖਾ ਰੱਖ ਉਸ ਤੇ ਰੱਖਾਂ, ਉਸ ਦੀ ਝੁੱਕ ਖੁਦਾਈ ਨੂੰ। ਸਿੱਖਾ ਅੰਮ੍ਰਿਤ ਵੇਲੇ ਪੜ੍ਹ ਲੈ ਤੂੰ ਬਾਣੀ ਦਰਗਾਹੀ ਨੂੰ। ਸਿੱਖਾ ਅੰਮ੍ਰਿਤ ਵੇਲੇ ਪੜ੍ਹ ਲੈ ਤੂੰ ਬਾਣੀ ਦਰਗਾਹੇ ਨੂੰ।
ਸਤ ਸਤ ਕਰ ਜਾਣੀ, ਸਤਿਗੁਰ ਜੋ ਕਰਦੇ ਵਖਿਆਣੀ। ਨਾਹੀ ਗੀਤ ਤੇ ਨਾਹੀ ਕਹਾਣੀ, ਇਹ ਮਨ ਪਰਚਾਉਣਾ ਨਹੀਂ। ਇੱਕੋ ਗੁਰੂ ਗ੍ਰੰਥ ਦੇ ਬਾਝੋਂ ਕਿਧਰੇ ਸੀਸ ਝੁਕਾਉਣਾ ਨਹੀਂ। ਇੱਕੋ ਗੁਰੂ ਗ੍ਰੰਥ ਦੇ ਬਾਝੋਂ ਕਿਧਰੇ ਸੀਸ ਝੁਕਾਉਣਾ ਨਹੀਂ।
ਓ ਮਿੱਠੀ ਜੋ ਮਿਸ਼ਰੀ ਦੀਆਂ ਡਲੀਆਂ, ਮਿੱਠੀ ਜਿਉਂ ਮਿਸ਼ਰੀ ਦੀਆਂ ਡਲੀਆਂ, ਮਹਿਕਾਂ ਜਿਉਂ ਫੁੱਲਾਂ ਦੀਆਂ ਕਲੀਆਂ। ਕਈ ਨੰਭਾਗੇ ਮਲਦੇ ਤਲੀਆਂ, ਤੱਕਿਆ ਨਹੀਂ ਰੁਸ਼ਨਾਈ ਨੂੰ। ਸਿੱਖਾ ਅੰਮ੍ਰਿਤ ਵੇਲੇ ਪੜ੍ਹ ਲੈ ਤੂੰ ਬਾਣੀ ਦਰਗਾਹੀ ਨੂੰ। ਸਿੱਖਾ ਅੰਮ੍ਰਿਤ ਵੇਲੇ ਪੜ੍ਹ ਲੈ ਤੂੰ ਬਾਣੀ ਦਰਗਾਹੇ ਨੂੰ।
ਰਾਮ ਸਰ ਸਰੋਵਰ ਕੰਢੇ, ਜਿੱਥੇ ਹੋਵਣ ਹਿਰਦੇ ਠੰਡੇ, ਗੱਫੇ ਗੁਰਬਾਣੀ ਦੇ ਵੰਡੇ, ਆਪਾਂ ਕਦੇ ਭੁਲਾਉਣਾ ਨਹੀਂ। ਇੱਕੋ ਗੁਰੂ ਗ੍ਰੰਥ ਦੇ ਬਾਝੋਂ ਕਿਧਰੇ ਸੀਸ ਝੁਕਾਉਣਾ ਨਹੀਂ। ਇੱਕੋ ਗੁਰੂ ਗ੍ਰੰਥ ਦੇ ਬਾਝੋਂ ਕਿਧਰੇ ਸੀਸ ਝੁਕਾਉਣਾ ਨਹੀਂ।
ਓ ਇਹ ਤਾਂ ਕਰਦੀ ਏ ਗੱਲ ਤੁਰਦੀ, ਤਾਈਓ ਸੁਣ ਕੇ ਸੰਗਤ ਜੁੜਦੀ, ਜਿਉਂ ਮਿੱਠਤ ਮਿਸ਼ਰੀ ਗੁੜ ਦੀ ਕਰਦੇ ਨੇ ਵਡਿਆਈ ਨੂੰ। ਸਿੱਖਾਂ ਅੰਮ੍ਰਿਤ ਵੇਲੇ ਪੜ੍ਹ ਲੈ ਤੂੰ ਬਾਣੀ ਦਰਗਾਹੀ ਨੂੰ, ਸਿੱਖਾਂ ਅੰਮ੍ਰਿਤ ਵੇਲੇ ਪੜ੍ਹ ਲੈ ਤੂੰ ਬਾਣੀ ਦਰਗਾਹੇ ਨੂੰ।
ਬਾਰਾਂ ਮਾਘ ਸ਼ਬਦ ਹਜ਼ਾਰੇ, ਸੁਣ ਆਨੰਦ ਵਰਤਦੇ ਸਾਰੇ, ਉਸ ਦੀ ਰਹਿਮਤ ਦੇ ਵਣਜਾਰੇ, ਗਾਉਂਦੇ ਐਵੇਂ ਗਾਉਣਾ ਨਹੀਂ। ਇੱਕੋ ਗੁਰੂ ਗ੍ਰੰਥ ਦੇ ਬਾਝੋਂ ਕਿਧਰੇ ਸੀਸ ਝੁਕਾਉਣਾ ਨਹੀਂ। ਇੱਕੋ ਗੁਰੂ ਗ੍ਰੰਥ ਦੇ ਬਾਝੋਂ ਕਿਧਰੇ ਸੀਸ ਝੁਕਾਉਣਾ ਨਹੀਂ।
ਓ ਜਪ ਜੀ ਜਾਪ ਸਵਈਏ ਚੌਪੇ, ਰਸ ਆਨੰਦ ਸਾਹਿਬ ਦਾ ਲੋਭਈ, ਉਥੇ ਘਾਟ ਨਾ ਕੋਈ ਰਹਿ ਗਈ ਕੀਤਾ ਜਿਸ ਕਮਾਈ ਨੂੰ। ਸਿੱਖਾਂ ਅੰਮ੍ਰਿਤ ਵੇਲੇ ਪੜ੍ਹ ਲੈ ਤੂੰ ਬਾਣੀ ਦਰਗਾਹੀ ਨੂੰ, ਸਿੱਖਾਂ ਅੰਮ੍ਰਿਤ ਵੇਲੇ ਪੜ੍ਹ ਲੈ ਤੂੰ ਬਾਣੀ ਦਰਗਾਹੇ ਨੂੰ।
ਐਸਾ ਜਗ ਤੇ ਵੰਡਿਆ ਚਾਨਣ, ਐਸਾ ਜਗ ਤੇ ਵੰਡਿਆ ਚਾਨਣ, ਜਿਨ੍ਹਾਂ ਪੜ੍ਹਿਆ ਖੁਸ਼ੀਆਂ ਮਾਨਣ, ਦੱਸ ਨਾ ਸਕਦੇ ਕੀ ਬਿਆਨਣ, ਕੋਈ ਹੋਰ ਤੇ ਆਉਣਾ ਨਹੀਂ। ਇੱਕੋ ਗੁਰੂ ਗ੍ਰੰਥ ਦੇ ਬਾਝੋਂ ਕਿਧਰੇ ਸੀਸ ਝੁਕਾਉਣਾ ਨਹੀਂ। ਇੱਕੋ ਗੁਰੂ ਗ੍ਰੰਥ ਦੇ ਬਾਝੋਂ ਕਿਧਰੇ ਸੀਸ ਝੁਕਾਉਣਾ ਨਹੀਂ।
ਓਏ ਤੇ ਪਾਉਂਦੇ ਮਾਣ ਨਾ ਮਾਣੇ, ਇੱਥੇ ਪਾਉਂਦੇ ਮਾਣ ਨਾ ਮਾਣੇ, ਰਾਜਾ ਰੰਕ ਬਰਾਬਰ ਗਾਣੇ, ਬਹੁਤੇ ਪਾਉਣੇ ਕੀ ਕਹਾਣੇ, ਛਕ ਪ੍ਰੇਮ ਸਰਾਹੀ ਨੂੰ। ਸਿੱਖਾਂ ਅੰਮ੍ਰਿਤ ਵੇਲੇ ਪੜ੍ਹ ਲੈ ਤੂੰ ਬਾਣੀ ਦਰਗਾਹੀ ਨੂੰ, ਸਿੱਖਾਂ ਅੰਮ੍ਰਿਤ ਵੇਲੇ ਪੜ੍ਹ ਲੈ ਤੂੰ ਬਾਣੀ ਦਰਗਾਹੇ ਨੂੰ।
ਦੇਸ਼ ਚੌ ਵਰਨਾਂ ਨੂੰ ਸਾਂਝਾ, ਨਹੀਂ ਦੂਈ ਦਰੈਤ ਦਵਾਂਝਾ, ਰਹਿੰਦਾ ਨਹੀਂ ਕੋਈ ਵੀ ਵਾਂਝਾ, ਸੰਘੇੜੇ ਬੇਮੁਖ ਹੋਣਾ ਨਹੀਂ। ਇੱਕੋ ਗੁਰੂ ਗ੍ਰੰਥ ਦੇ ਬਾਝੋਂ ਕਿਧਰੇ ਸੀਸ ਝੁਕਾਉਣਾ ਨਹੀਂ। ਇੱਕੋ ਗੁਰੂ ਗ੍ਰੰਥ ਦੇ ਬਾਝੋਂ ਕਿਧਰੇ ਸੀਸ ਝੁਕਾਉਣਾ ਨਹੀਂ।
ਪਰਮ ਸਨਮਾਨਯੋਗ ਗੁਰੂ ਪਿਆਰੇ ਖਾਲਸਾ ਜੀ, ਆਓ ਸਭ ਤੋਂ ਪਹਿਲਾਂ ਦਾਸਾਂ ਦੀ ਲਵਾਓ ਹਾਜ਼ਰੀ। ਸਾਰੀ ਸੰਗਤ ਕਰੋ ਕਿਰਪਾ, ਇੱਕੋ ਵਾਰੀ ਕਹਿਣ ਤੇ ਫਤਿਹ ਦੀ ਪਾਓ ਸਾਂਝ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਸਾਰੇ ਵੱਡੇ ਭਾਗਾਂ ਵਾਲੇ ਹਾਂ ਜੋ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਚਰਨਾਂ ਕਮਲਾਂ ਵਿੱਚ ਜੁੜ ਬੈਠੇ ਹਾਂ। ਕਬੀਰ ਇਹ ਘੜੀ ਆਧੀ ਘੜੀ ਆਧੀ ਹੂੰ ਤੇ ਆਧ, ਭਗਤਨ ਸੇਤੀ ਗੋਸ਼ਟੇ ਜੋ ਕੀਨੇ ਸੋ ਲਾਭ। ਭਗਤ ਕਬੀਰ ਜੀ ਆਪਣੀ ਬਾਣੀ ਵਿੱਚ ਫਰਮਾਨ ਕਰਦੇ, ਕਹਿੰਦੇ ਉਸ ਪਰਮਾਤਮਾ ਦੀ ਯਾਦ ਵਿੱਚ ਜੁੜ ਬੈਠਣਾ, ਭਾਵੇਂ ਕਹਿੰਦੇ ਘੜੀ ਦਾ ਚੌਥਾ ਹੀ ਹਿੱਸਾ, ਉਹਦੇ ਵਿੱਚੋਂ ਵੀ ਚੌਥਾ ਹਿੱਸਾ ਜੇ ਕਿਤੇ ਉਸ ਪਰਮਾਤਮਾ ਦਾ ਨਾਮ ਜਪ ਲਿਆ ਜਾਵੇ, ਜੇ ਕਿਤੇ ਮਨ ਲੱਗ ਲੱਗ ਜਾਵੇ ਉਸ ਪਰਮਾਤਮਾ ਦੇ ਚਰਨਾਂ ਦੇ ਨਾਲ, ਭਗਤ ਕਬੀਰ ਜੀ ਕਹਿੰਦੇ ਲਾ ਲੈਣਾ ਚਾਹੀਦਾ। ਸੋ ਆਪਾਂ ਸਾਰੇ ਵੱਡੇ ਭਾਗਾਂ ਵਾਲੇ ਹਾਂ ਜੋ ਸਮਰੱਥ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਚਰਨਾਂ ਕਮਲਾਂ ਦੇ ਵਿੱਚ ਆਪਾਂ ਆਪਣੇ ਸਵਾਸਾਂ ਦੀਆਂ ਘੜੀਆਂ ਨੂੰ ਸਫਲਾ ਬਣਾ ਰਹੇ ਹਾਂ, ਵੱਡੇ ਭਾਗਾਂ ਵਾਲੇ ਹਾਂ। ਸੋ ਆਓ ਭਾਈ, ਜਿਨ੍ਹਾਂ ਨੇ ਸਤਸੰਗਤ ਕੀਤੀ, ਕਦੇ ਸਤਸੰਗ ਕੀਤੀ, ਕਹਿੰਦੇ ਤਾਰਾ ਰਾਣੀ ਨੇ, ਹਰੀ ਚੰਦ ਨੇ, ਕਹਿੰਦੇ ਜਦੋਂ ਉਹਨਾਂ ਤੇ ਮੁਸੀਬਤ ਪੈ ਗਈ, ਜਦੋਂ ਕਹਿੰਦੇ ਵਿਸ਼ਵਾਮਿੱਤਰ ਨੇ ਪੰਡਤ ਦਾ ਰੂਪ ਧਾਰਨ ਕਰਕੇ ਕਹਿੰਦੇ ਸਾਰਾ ਰਾਜ ਰਾਜੇ ਸਤਿਆਵਾਦੀ ਹਰੀ ਚੰਦ ਦੇ ਕੋਲੋਂ ਹਥਿਆ ਲਿਆ। ਕਹਿੰਦੇ ਮੁਸੀਬਤ ਬਣ ਗਈ, ਉਹਨਾਂ ਨੂੰ ਆਪਣੇ ਰਾਜ ਵਿੱਚੋਂ ਬਾਹਰ ਨਿਕਲਣ ਵਾਸਤੇ ਕਹਿ ਦਿੱਤਾ ਕਿ ਮੇਰੀ ਦੰਦ ਕਸਾਈ ਦੇਣੀ ਕਰੋ। ਕਹਿੰਦੇ ਰਾਜੇ ਨੇ ਜਦੋਂ ਆਖਿਆ, ਕਹਿੰਦਾ ਮੈਂ ਪੰਡਤ ਜੀ ਆਪਣੇ ਖਜ਼ਾਨਿਆਂ ਦੇ ਬੂਹੇ ਖੋਲ ਦਿੰਦਾ ਹਾਂ। ਉਹ ਕਹਿਣ ਲੱਗਾ, ਰਾਜਾ ਤੂੰ ਮੇਰੇ ਨਾਲ ਬਚਨ ਕੀਤਾ ਕਿ ਆਪਣਾ ਰਾਜ ਤੂੰ ਮੈਨੂੰ ਦੇ ਬੈਠਾ, ਇਸ ਕਰਕੇ ਹੁਣ ਮੇਰੀ ਦੰਦ ਕਸਾਈ ਬਾਹਰੋਂ ਦੇ, ਇਹ ਰਾਜ ਭਾਗ ਮੇਰਾ ਹੋ ਚੁੱਕਾ। ਕਹਿੰਦੇ ਉਸ ਵਕਤ ਰਾਜੇ ਹਰੀਸੈਨ ਨੇ ਆਪਣੀ ਘਰ ਵਾਲੀ ਤਾਰਾ ਰਾਣੀ ਨੂੰ ਕਹਿਣਾ ਕੀਤਾ, ਕਹਿੰਦਾ ਭਾਗਾਂ ਵਾਲੀਏ ਮੇਰੇ ਉੱਤੇ ਮੁਸੀਬਤ ਬਣ ਚੁੱਕੀ ਹੈ, ਜੇ ਤੂੰ ਸੁੱਖਾਂ ਦੇ ਦਿਨ ਵੇਖਣੀ ਚਾਹੁੰਦੀ ਹੈ ਤੇ ਆਪਣੇ ਘਰੇ ਪੇਕੇ ਘਰ ਬੈਠ ਕੇ ਸੁੱਖਾਂ ਦੇ ਦਿਨ ਬਤੀਤ ਕਰ ਸਕਦੀ। ਕਹਿੰਦੇ ਉਸ ਵਕਤ ਤਾਰਾ ਰਾਣੀ ਨੇ ਕਹਿਣਾ ਕੀਤਾ, ਕਹਿੰਦੀ ਸੁਆਮੀ ਜੇ ਦੁੱਖਾਂ ਦੀਆਂ ਘੜੀਆਂ ਅੱਜ ਪਈਆਂ ਨੇ, ਸੁੱਖਾਂ ਦੇ ਦਿਨ ਤੇਰੇ ਕੋਲ ਮੈਂ ਦੇਖੇ ਨੇ, ਅੱਜ ਦੁੱਖਾਂ ਦੇ ਵਿੱਚ ਤੇਰਾ ਸਾਥ ਛੱਡ ਕੇ ਨਹੀਂ ਜਾਵਾਂ। ਕਹਿੰਦੇ ਛੋਟਾ ਜਿਹਾ ਬੱਚਾ ਸੱਤ ਸਾਲ ਦਾ ਰਤਾਸ, ਤਿੰਨੋਂ ਕਹਿੰਦੇ ਇਸ ਰਾਜ ਦੇ ਵਿੱਚੋਂ ਬਾਹਰ ਨਿਕਲ ਗਏ। ਕਹਿੰਦੇ ਵਿਸ਼ਵਾਮਿੱਤਰ ਨੇ ਕਿਹਾ ਮੇਰੀ ਦੰਦ ਕਸਾਈ ਦੇਣਾ ਕਰੋ, ਕਿਉਂਕਿ ਰਾਜਾ ਹਰੀ ਹਰੀ ਚੰਦ ਸਤਿਆਵਾਦੀ ਹੋਇਆ, ਜਿਹੜਾ ਉਹਨੇ ਮੁਖ ਵਿੱਚੋਂ ਬਚਨ ਕੀਤਾ ਕਹਿੰਦੇ ਪੂਰਾ ਕਰਕੇ ਵਿਖਾਇਆ। ਇੱਥੋਂ ਤੱਕ ਕਹਿੰਦੇ ਰਾਜੇ ਹਰੀ ਚੰਦ ਨੇ ਕਹਿ ਦਿੱਤਾ ਕਿ ਮੈਨੂੰ ਸਾਨੂੰ ਤਿੰਨਾਂ ਨੂੰ ਵੇਚ ਕੇ ਆਪਣੀ ਦੰਦ ਕਸਾਈ ਪੂਰੀ ਕਰ ਲੈ। ਕਹਿੰਦੇ ਕਾਂਚੀ ਦੇ ਬਾਜ਼ਾਰਾਂ ਦੇ ਵਿੱਚ ਰਾਜਾ ਹਰੀ ਚੰਦ ਆਪਣੀ ਤਾਰਾ ਰਾਣੀ ਤੇ ਆਪਣੇ ਪੁੱਤਰ ਰਤਾਸ ਨੂੰ ਲੈ ਕੇ ਹੋਕਾ ਦਿੰਦਾ ਫਿਰਦਾ ਵੀ ਕੋਈ ਮੈਨੂੰ ਮੁੱਲ ਖਰੀਦ ਲਓ, ਕੋਈ ਮੁੱਲ ਖਰੀਦ ਲਓ। ਕਹਿੰਦੇ ਉਸ ਵਕਤ ਜਦੋਂ ਬਾਜ਼ਾਰ ਦੇ ਵਿੱਚ ਵੇਸਵਾ ਦੀ ਗੋਲੀ ਨੇ ਸੁਣਿਆ ਕਿ ਬਾਜ਼ਾਰ ਦੇ ਵਿੱਚ ਬੜੀ ਸੁੰਦਰ ਔਰਤ ਵਿਕਣ ਵਾਸਤੇ ਆਈ ਹੈ, ਕਹਿੰਦੇ ਉਸ ਵਕਤ ਉਹਨੇ ਵੇਸਵਾ ਨੂੰ ਜਾ ਕੇ ਕਿਹਾ, ਜੇ ਤੂੰ ਇਸ ਸੁੰਦਰ ਔਰਤ ਨੂੰ ਖਰੀਦ ਲਵੇਂ ਤੇਰੇ ਕਾਰੋਬਾਰ ਵਿੱਚ ਵਾਧਾ ਹੋ ਸਕਦਾ। ਕਹਿੰਦੇ ਆਓ, ਕਹਿੰਦੇ ਉਸ ਵਕਤ ਕਹਿੰਦੇ ਵੇਸਵਾ ਆਪਣੇ ਚੁਬਾਰੇ ਤੋਂ ਆਈ ਥੱਲੇ, ਕਹਿੰਦੇ ਉਹਨੇ ਐਲਾਨ ਕੀਤਾ ਸਾਰੇ ਬਾਜ਼ਾਰ ਦੇ ਵਿੱਚ, ਕਹਿੰਦੀ ਇਸ ਤਾਰਾ ਰਾਣੀ ਨੂੰ ਮੈਂ ਕਹਿੰਦੀ ਬਰਾਬਰ ਮਾਇਆ ਦੇ ਤੋਲ ਕੇ ਲੈ ਕੇ ਜਾਵਾਂਗੀ। ਉਸ ਵਕਤ ਦੀ ਕ੍ਰਾਂਤੀ ਕਰੰਸੀ ਜਿਹੜੀ ਹੈ, ਇਤਿਹਾਸਕਾਰ ਦੱਸਦੇ, ਕਹਿੰਦੇ ਭਾਰ ਸੀ ਕਰੰਸੀ, ਕਹਿੰਦੇ ਤੱਕੜ ਬੰਨ੍ਹ ਦਿੱਤਾ ਗਿਆ। ਇੱਕ ਬੰਨੇ ਤਾਰਾ ਭਗਤਣੀ ਕਹਿੰਦੇ ਵਿੱਚ ਬੈਠੀ ਹੈ ਤੱਕੜ ਦੇ, ਦੂਸਰੇ ਬੰਨੇ ਪਾਪਣ ਵੇਸਵਾ ਕਹਿੰਦੇ ਥੈਲੀਆਂ ਦੇ ਨਾਲ ਮਾਲਾ ਸਿੱਟ ਰਹੀ ਹੈ। ਕਹਿੰਦੀ ਮੈਂ ਮਾਇਆ ਦੇ ਬਰਾਬਰ ਤੋਲ ਕੇ ਇਸ ਰਾਣੀ ਨੂੰ ਲੈ ਕੇ ਜਾਵਾਂਗੀ। ਕਹਿੰਦੇ ਤਾਰਾ ਭਗਤਣੀ ਬੈਠੀ ਹੋਈ ਅਰਦਾਸਾਂ ਕਰਦੀ, ਕਹਿੰਦੀ ਹੇ ਮਾਲਕਾ ਜੇ ਕਿਰਪਾ ਕਰੇ ਇਹ ਪਾਪਣ ਮੈਨੂੰ ਔਰਤ ਖਰੀਦ ਕੇ ਨਾ ਲੈ ਜਾਵੇ, ਹੋਰ ਮੈਨੂੰ ਕਿੱਡਾ ਵੀ ਜ਼ਾਲਮ ਕੋਈ ਆਦਮੀ ਖਰੀਦ ਕੇ ਲੈ ਜਾਵੇ ਤਾਂ ਲੈ ਜਾਵੇ, ਪਰ ਕਿਰਪਾ ਕਰੀ ਇਹ ਮੈਨੂੰ ਖਰੀਦ ਕੇ ਨਾ ਲੈ ਕੇ ਜਾ ਸਕੇ। ਕਹਿੰਦੇ ਤਾਰਾ ਰਾਣੀ ਇੱਕ ਬੰਨੇ ਉਸ ਪਰਮਾਤਮਾ ਦਾ ਜਾਪ ਕਰ ਰਹੀ ਹੈ, ਕਹਿੰਦੇ ਦੂਸਰੇ ਬੰਨੇ ਕਹਿੰਦੇ ਥੈਲੀਆਂ ਦੇ ਵਿੱਚ ਵੇਸਵਾ ਮਾਇਆ ਸੱਟ ਰਹੀ ਹੈ। ਪਰ ਕਹਿੰਦੇ ਤਾਰਾ ਰਾਣੀ ਦੇ ਵਾਲਾ ਪਾਸਾ ਨਹੀਂ ਉੱਠ ਰਿਹਾ ਉੱਪਰ। ਕਹਿੰਦੇ ਆਖਰਕਾਰ ਵੇਸਵਾ ਨੇ ਥੱਕ ਕੇ ਕਹਿੰਦੇ ਤਾਰਾ ਰਾਣੀ ਦੇ ਚਰਨਾਂ ਤੇ ਮੱਥਾ ਟੇਕ ਕੇ ਗਿਆ। ਕਹਿੰਦੀ ਤੇਰੀ ਉਸ ਪਰਮਾਤਮਾ ਨੇ ਮਦਦ ਕੀਤੀ ਹੈ, ਇਸ ਕਰਕੇ ਮੇਰੇ ਕੋਲੋਂ ਤੂੰ ਖਰੀਦੀ ਨਹੀਂ ਗਈ। ਮੇਰੇ ਕਹਿਣ ਦਾ ਮਤਲਬ ਭਾਈ, ਜਿਨ੍ਹਾਂ ਨੇ ਉਸ ਪਰਮਾਤਮਾ ਦਾ ਜਾਪ ਕੀਤਾ, ਜਿਨ੍ਹਾਂ ਨੇ ਉਸ ਪਰਮਾਤਮਾ ਦੀ ਭਗਤੀ ਕੀਤੀ ਹੈ, ਭਾਈ ਗੁਰਦਾਸ ਜੀ ਕਹਿੰਦੇ ਨੇ, ਧੰਨ ਧੰਨ ਰਾਜਾ ਜਨਕ ਹੈ ਜਿਨ ਸਿਮਰਨ ਕੀਓ ਵਿਵੇਕ, ਏਕ ਘੜੀ ਕੇ ਸਿਮਰਨੇ ਪਾਪੀ ਤਰੇ ਅਨੇਕ। ਕਹਿੰਦੇ ਇੱਕ ਘੜੀ ਦਾ ਸਿਮਰਨਾ ਜਨਕ ਰਾਜੇ ਨੇ ਧਰਮਰਾਜ ਦੇ ਕੋਲ ਜਾ ਕੇ ਕਹਿੰਦੇ ਇੱਕ ਬੰਨੇ ਪਾ ਦਿੱਤਾ, ਕਹਿੰਦਾ ਜਿਹੜੀਆਂ ਸਾਰੀਆਂ ਪਾਪੀ ਰੂਹਾਂ ਜਿਨ੍ਹਾਂ ਨੂੰ ਤੂੰ ਸਜ਼ਾ ਦੇ ਰਿਹਾ, ਜਿਹੜੀਆਂ ਰੂਹਾਂ ਤੜਫ ਰਹੀਆਂ ਨੇ, ਇਹਨਾਂ ਨੂੰ ਛੱਡ ਦੇ ਤੇ ਮੇਰਾ ਇੱਕ ਘੜੀ ਦਾ ਸਿਮਰਨਾ ਇੱਕ ਬੰਨੇ ਪਾ ਲੈ। ਕਹਿੰਦੇ ਉਸ ਵਕਤ ਸਾਰੇ ਨਰਕ ਰਾਜੇ ਜਨਕ ਨੇ ਖਾਲੀ ਕਰਵਾ ਦਿੱਤੇ, ਇੱਕ ਘੜੀ ਦਾ ਸਿਮਰਨਾ ਕਹਿੰਦੇ ਭਾਰਾ ਪੈ ਗਿਆ। ਇਹ ਹੈ ਭਾਈ ਸਤਸੰਗ ਕਰਨ ਵਾਲਿਆਂ ਦਾ ਜਿਹੜਾ ਉਹ ਪ੍ਰਮਾਤਮਾ ਫਲ ਬਖਸ਼ਦਾ ਹੈ, ਕਿਰਪਾ ਕਰਦਾ ਹੈ। ਇਸ ਕਰਕੇ ਆਪਾਂ ਸਾਰੇ ਵੱਡੇ ਭਾਗਾਂ ਵਾਲੇ ਹਾਂ ਜੋ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਚਰਨਾਂ ਕਮਲਾਂ ਵਿੱਚ ਜੁੜ ਬੈਠੇ ਹਾਂ। ਸੋ ਆਓ, ਵੀਰਾਂ ਵੱਲੋਂ ਹੁਕਮ ਹੋਇਆ ਕਿ ਆ ਜਿਹੜਾ ਪੰਜਾਬ ਤੇ ਮੁਸੀਬਤ ਬਣੀ ਹੋਈ ਹੈ, ਹੜ੍ਹਾਂ ਦੀ ਮਾਰ ਪਈ ਹੋਈ ਹੈ, ਉੱਥੇ ਜਿਨ੍ਹਾਂ ਵੀਰਾਂ ਨੂੰ, ਨੌਜਵਾਨ ਵੀਰਾਂ ਨੂੰ ਮੌਕੇ ਦੇ ਲੋਕ ਕਈ ਮੰਡੀਰ ਕਹਿ ਕੇ ਪੁਕਾਰਦੇ ਸਨ, ਕਹਿੰਦੇ ਅੱਜ ਉਹੀ ਕਹਿੰਦੇ ਮੁਸੀਬਤ ਦੇ ਵੇਲੇ ਕਹਿੰਦੇ ਵੱਡੇ ਵੱਡੇ ਟਰੈਕਟਰ, ਟਾਇਰਾਂ ਵਾਲੇ ਟਰੈਕਟਰ ਕਹਿੰਦੇ ਲੈ ਕੇ ਪਾਣੀ ਵਿੱਚ ਜਾ ਰਹੇ ਨੇ ਆਪਣੀ ਜਾਨ ਦੀ ਪਰਵਾਹ ਕੀਤੇ ਤੋਂ ਬਿਨਾਂ। ਕਹਿੰਦੇ ਅੱਜ ਉਹ ਹੜ੍ਹ ਪੀੜਤਾਂ ਦੀ ਮਦਦ ਕਰ ਰਹੇ ਨੇ। ਕਹਿੰਦੇ ਕਿਤੇ ਵੀ ਕੋਈ ਗੁਰੂ ਕਾ ਪਿਆਰਾ ਹੜ੍ਹ ਪੀੜਤ ਫਸਿਆ ਬੈਠਾ, ਕਹਿੰਦੇ ਆਪਣੀ ਜਾਨ ਦੀ ਬਾਜੀ ਲਾ ਕੇ ਉਹਨਾਂ ਨੂੰ ਉੱਥੋਂ ਉਹ ਮੁਕਤ ਕਰਾ ਰਹੇ ਨੇ, ਉਹਨਾਂ ਨੂੰ ਖਾਣਾ ਪਹੁੰਚਾ ਰਹੇ ਨੇ, ਉਹਨਾਂ ਦੇ ਬੱਚਿਆਂ ਨੂੰ ਉੱਥੋਂ ਪਾਣੀ ਚੋਂ ਬਾਹਰ ਕੱਢ ਰਹੇ ਨੇ। ਸੋ ਆਓ ਇਹਨਾਂ ਵੀਰਾਂ ਵੱਲ ਵੇਖ ਕੇ ਦਾਸਾਂ ਨੇ ਵੀ ਕਵਿਤਾ ਲਿਖੀ ਹੈ ਕਿ ਉਹ ਵੀਰ ਧੰਨ ਨੇ ਪੰਜਾਬਣ ਮਾਵਾਂ ਦੇ, ਕਿਉਂਕਿ ਕੋਈ ਸ਼ਾਇਰ ਲਿਖਦਾ, ਕਹਿੰਦਾ ਦੁਨੀਆ ਵਿੱਚ ਇੱਕ ਧਰਤ ਪੰਜਾਬ ਦੀ ਏ ਜੋ ਮੌਤ ਦੀ ਹਿੱਕ ਤੇ ਵਸਦੀ ਏ, ਇੱਕੋ ਮਾਂ ਪੰਜਾਬਣ ਜੋ ਅਣਖ ਬਦਲੇ ਆਪਣੇ ਪੁੱਤ ਮਰਵਾ ਕੇ ਹੱਸਦੀ ਏ। ਇੱਕੋ ਪੰਜਾਬਣ ਮਾਂ ਹੈ, ਧਰਮਣ ਮਾਂ ਹੈ, ਜਿਹੜਾ ਪੁੱਤ ਕਿਸੇ ਦੇ ਕਾਰਨਾਮੇ ਕਰਦਾ ਸ਼ਹੀਦੀ ਪ੍ਰਾਪਤ ਕਰ ਜਾਵੇ ਤੇ ਮਾਂ ਹੱਸਦੀ ਹੈ, ਵਰਨਾ ਦੁਨੀਆ ਦੀਆਂ ਮਾਵਾਂ ਆਪਣੇ ਪੁੱਤਾਂ ਵੱਲ ਵੇਖ ਕੇ ਕਹਿੰਦੇ ਰੋਂਦੀਆਂ ਨੇ ਹੱਥੜਾ ਮਾਰ ਕੇ। ਸੋ ਆਓ ਉਹਨਾਂ ਵੀਰਾਂ ਦੇ ਪਰਥਾਏ ਕਵਿਤਾ ਕਹਿਣ ਲੱਗੇ ਹਾਂ। ਵੀਰਾਂ ਵੱਲੋਂ ਹੁਕਮ ਹੋਇਆ, ਕਹਿੰਦੇ ਜਿਹੜੀ ਮਾਇਆ ਆਪਾਂ ਨੂੰ ਹੋ ਰਹੀ ਹੈ, ਸੰਗਤਾਂ ਦੇ ਰਹੀਆਂ ਨੇ। ਦਿਨੇ ਵੀ ਪ੍ਰੋਗਰਾਮ ਲਾਇਆ ਸੀ, ਦੀਵਾਨ ਲਾਇਆ ਸੀ, ਉਸ ਵਕਤ ਵੀ ਸੱਤ ਸੌ ਦਰਾਮ, ਸੱਤ ਸੌ ਪੈਂਹਠ ਦਰਾਮ ਹੋਏ ਸਨ। ਕਹਿੰਦੇ ਵੀ ਇਹ ਸਾਰੇ ਜਿਹੜੇ ਪੈਸੇ ਹਨ ਇਹ ਹੜ੍ਹ ਪੀੜਤਾਂ ਦੀ ਸੇਵਾ ਵਿੱਚ ਭੇਜੇ ਜਾਣਗੇ। ਉਧਰ ਬਾਰਾਂ ਨੰਬਰ ਗੁਰੂ ਘਰ ਵਿਖੇ ਵੀ ਦੀਵਾਨ ਲਾਇਆ ਸੀ, ਉੱਥੇ ਵੀ ਸੰਗਤਾਂ ਨੇ ਦੋ ਸੌ ਦਰਾਮ ਦਿੱਤਾ। ਕਹਿੰਦੇ ਨੌ ਸੌ ਪੈਂਹਠ ਦਰਾਮ ਤੇ ਜਿਹੜੀ ਇਹ ਮਾਇਆ ਤੁਸੀਂ ਦੇ ਰਹੇ ਹੋ, ਇਹ ਸਾਰੀ ਮਾਇਆ ਉਹਨਾਂ ਹੜ੍ਹ ਪੀੜਤਾਂ ਨੂੰ ਭੇਜੀ ਜਾਵੇਗੀ। ਸਤਿਗੁਰ ਸੱਚੇ ਪਾਤਸ਼ਾਹ ਕਿਰਪਾ ਕਰਨ। ਸੋ ਆਓ ਕਵਿਤਾ ਸਰਵਣ ਕਰੋ, ਜਾਨ ਹੀਲ ਕੇ ਕਰਨ ਸੇਵਾਵਾਂ ਪੁੱਤ ਪੰਜਾਬਣ ਮਾਵਾਂ ਦੇ, ਇੰਜ ਬੇਨਤੀ ਕੀਤੀ।